ਐ ਪੁੱਤ, ਚੜ ਮੋਟਰਸਾਈਕਲ ਤੇ, ਤੈਨੂੰ ਸਿਖਾਵਾਂ ਮੋਟਰਸਾਈਕਲ।
ਲੈ ਫੜ ਕੁੜੇ ਆਪਦੇ ਕੱਪੜੇ ਤੇ ਚੱਲ ਆਪਦੇ ਦੂਜੇ ਪੁੱਤ ਕੋਲੇ, ਸਾਡੇ ਵੱਲ ਤੇਰਾ ਮਹੀਨਾ ਪੂਰਾ ਹੋ ਗਿਆ।
ਪੁੱਤ, ਮੈਂ ਗਿਆ ਸੀ ਉੱਧਰ, ਉਹਨਾਂ ਦੇ ਨਾ ਘਰੇ ਕੋਈ ਹੈ ਨਹੀਂ, ਮੈਨੂੰ ਲੱਗਦਾ ਵਿਆਹ ਤੇ ਗਏ ਹੋਏ ਆ। ਜਦੋਂ ਵਾਪਸ ਆ ਕੇ ਮੈਂ ਚਲਾ ਜਾਊਂਗਾ, ਓਨਾ ਟਾਈਮ ਮੈਂ ਤੁਹਾਡੇ ਕੋਲੇ ਰਹਿ ਪੈਣਾ।
ਨਾ ਅਸੀਂ ਠੇਕਾ ਲਿਆ ਹੋਇਆ ਵਾ, ਉਹ ਵਿਆਹ ਵੇਖਦੇ ਫਿਰਦੇ ਆ ਤੇ ਅਸੀਂ ਮੁਸੀਬਤ ਝੱਲੀਏ। ਨਾਲੇ ਵਾਰੀ-ਵਾਰੀ ਮਹੀਨਾ ਮਹੀਨਾ ਰੱਖਣ ਦੀ ਜਦੋਂ ਗੱਲ ਹੋਈ ਆ, ਐਂ ਕਿਵੇਂ ਮੂੰਹ ਚੱਕ ਕੇ ਤੁਰ ਗਏ? ਤੇਰੀ ਹੁਣ ਉਹਨਾਂ ਵੱਲ ਵਾਰੀ ਆ ਰਹਿਣ ਦੀ ਮਹੀਨਾ, ਸਾਡੇ ਵੱਲ ਮਹੀਨਾ ਮੂੰਹ ਨਾ ਦਿਖਾਈ।
ਪੁੱਤ, ਰੱਬ ਤੋਂ ਡਰ, ਮੈਂ ਤੇਰੇ ਘਰ ਵਾਲੇ ਦਾ ਪਿਓ ਆ। ਕਿਉਂ ਤੁਸੀਂ ਮੈਨੂੰ ਫੁੱਟਬਾਲ ਵਾਂਗੂ ਰੇੜੀ ਫਿਰਦੀਆਂ ਵਾ? ਉਹ ਮੈਨੂੰ ਇੱਧਰ ਸਿੱਟ ਦਿੰਦੇ ਆ, ਤੂੰ ਮੈਨੂੰ ਉੱਧਰ ਸਿੱਟ ਦਿੰਨੀ ਆ। ਜੇ ਮਹੀਨੇ ਤੋਂ ਦੋ ਦਿਨ ਉੱਪਰ ਰੋਟੀ ਖਾ ਲੂੰਗਾ ਤੇਰੇ ਕੋਲੇ, ਫਿਰ ਕਿਹੜਾ ਹਫਤਾ ਆ ਜਾਊਗੀ? ਮੈਂ ਵੀ ਤਾਂ ਤੈਨੂੰ ਆਪਦਾ ਐਡਾ ਵੱਡਾ ਪੁੱਤ ਪਾਲ ਕੇ ਦਿੱਤਾ ਹੀ ਆ।
ਬਹੁਤੀ ਜ਼ਬਾਨ ਲੜਾਉਣ ਦੀ ਲੋੜ ਨਹੀਂ ਮੇਰੇ ਨਾਲ। ਹੁਣ ਤਾਂ ਮਹੀਨੇ ਦੀ ਰੋਟੀ ਮਿਲ ਹੀ ਜਾਂਦੀ ਮੇਰੇ ਵੱਲੋਂ, ਬਾਅਦ ਚੋਂ ਇਹ ਤੋਂ ਵੀ ਜਾਏਗਾ।
ਕੀ ਰੌਲਾ ਪਾਇਆ ਤੁਹਾਡਾ ਵਿਹੜੇ 'ਚ?
ਆਪਦੇ ਪਿਓ ਨੂੰ ਹੀ ਪੁੱਛ ਲਓ, ਮਹੀਨਾ ਰੋਟੀਆਂ ਖਾ ਕੇ ਹੁਣ ਮੇਰੇ ਨਾਲ ਜ਼ਬਾਨ ਲੜਾਉਂਦਾ ਫਿਰਦਾ।
ਉਹ ਬੁੜਿਆ, ਕਿਉਂ ਤੂੰ ਬੁੱਢੇ ਬਾਰੇ ਫਾਹਾ ਲੈਣਾ? ਤੇਰੇ ਤੋਂ ਟਹਿ ਕੇ ਰੋਟੀ ਨਹੀਂ ਖਾਧੀ ਜਾਂਦੀ?
ਪੁੱਤ, ਮੈਂ ਤਾਂ ਕੁਝ ਵੀ ਮਾੜਾ ਚੰਗਾ ਲਫ਼ਜ਼ ਨਹੀਂ ਬੋਲਿਆ, ਮੈਂ ਤਾਂ ਬਸ ਇਹੀ ਕਿਹਾ ਵਾ ਵੀ ਜੇ ਮੈਂ ਮਹੀਨੇ ਤੋਂ ਦੋ ਦਿਨ ਰੋਟੀ ਵੱਧ ਖਾ ਲੂੰਗਾ ਤੇ ਕੀ ਵਿਗੜ ਜਾਊਗਾ?
ਜਦੋਂ ਮਹੀਨੇ ਮਹੀਨੇ ਦੀ ਵਾਰੀ ਬੰਨੀ ਆ ਤੇ ਕਿਉਂ ਕਲੇਸ਼ ਪਾਉਣਾ ਤੂੰ ਘਰ 'ਚ? ਇਸੇ ਕਲੇਸ਼ ਕਰਕੇ ਮਹੀਨੇ ਮਹੀਨੇ ਦੀ ਵਾਰੀ ਬੰਨੀ ਆ। ਤੂੰ ਦੂਜੇ ਪੁੱਤ ਨੂੰ ਕਹਿ ਕੇ ਦੇਖੀਗਾ, ਤੈਨੂੰ ਦੋ ਦਿਨ ਰੋਟੀ ਵੱਧ ਦੇ ਗਿਆ ਤਾਂ ਫੇਰ ਕਹੀਂ।
ਪੁੱਤ, ਜਦੋਂ ਹੁਣ ਉਹ ਘਰੇ ਹੀ ਹੈ ਨਹੀਂਗੇ, ਮੈਂ ਕਿੱਧਰ ਚਲਾ ਜਾਵਾਂ? ਉਹ ਤਾਂ ਵਿਆਹ ਤੇ ਤੁਰੇ ਫਿਰਦੇ ਆ।
ਬਾਪੂ, ਉਹ ਗੱਲ ਦਾ ਨਹੀਂ ਮੈਨੂੰ ਪਤਾ, ਉਹਨਾਂ ਨੂੰ ਅਕਲ ਚਾਹੀਦੀ। ਜਦੋਂ ਉਹਨਾਂ ਦੀ ਵਾਰੀ ਉਹ ਆਪਦਾ ਘਰੇ ਟਿਕਣ। ਅਸੀਂ ਨਾ ਆਪਦੀ ਵਾਰੀ ਬਹੁਤ ਤਰੀਕੇ ਨਾਲ ਨਿਭਾਈ ਆ, ਪੂਰਾ ਮਹੀਨਾ ਤੈਨੂੰ ਰੱਜ ਕੇ ਰੋਟੀ ਖਵਾਈ ਆ, ਤੇਰੀ ਬਹੁਤ ਵਧੀਆ ਸੇਵਾ ਕੀਤੀ ਆ। ਹੁਣ ਉਹਨਾਂ ਦੀ ਵਾਰੀ ਆ, ਉਹ ਤੈਨੂੰ ਸਾਂਭਣ, ਸਾਡਾ ਖਹਿੜਾ ਛੱਡ।
ਮੰਮੀ, ਡੈਡੀ, ਮੈਨੂੰ ਡਰ ਜਿਹਾ ਲੱਗੀ ਜਾਂਦਾ ਵਾ।
ਮੇਰੇ ਪੁੱਤ ਨੂੰ ਕਿਹੜੀ ਗੱਲ ਦਾ ਡਰ ਲੱਗੀ ਜਾਂਦਾ?
ਡੈਡੀ, ਜਦੋਂ ਤੁਸੀਂ ਬੁੱਢੇ ਹੋ ਜਾਓਗੇ ਤੇ ਜਦੋਂ ਮੇਰੀ ਮਹੀਨੇ ਦੀ ਵਾਰੀ ਮੁੱਕ ਜਾਇਆ ਕਰੂਗੀ ਤੁਹਾਨੂੰ ਆਪਦੇ ਨਾਲ ਰੱਖਣ ਦੀ, ਫਿਰ ਤੁਸੀਂ ਕਿਹਦੇ ਕੋਲ ਜਾਇਆ ਕਰੋਗੇ?
ਲੈ ਪੁੱਤ, ਅਸੀਂ ਕਿਹਦੇ ਕੋਲ ਜਾਣਾ? ਤੂੰ ਸਾਡਾ ਪੁੱਤ ਹੈਗਾ ਵਾ ਸਵਾ ਲੱਖ ਵਰਗਾ ਕੱਲਾ, ਅਸੀਂ ਤੇਰੇ ਕੋਲ ਰੋਟੀ ਖਾਇਆ ਕਰਾਂਗੇ।
ਅਸੀਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਰਹਿਣਾ, ਤੂੰ ਸਾਡੀ ਸੇਵਾ ਕਰਿਆ ਕਰੇਂਗਾ।
ਕਿਉਂ, ਮੈਂ ਤੁਹਾਡੀ ਸੇਵਾ ਕਿਉਂ ਕਰੂੰਗਾ? ਜੇ ਮੇਰੀ ਘਰ ਵਾਲੀ ਨੇ ਕਹਿਤਾ ਵੀ ਆਪਾਂ ਤੇਰੇ ਮਾਪਿਆਂ ਨੂੰ ਨਾਲ ਨਹੀਂ ਰੱਖਣਾ, ਫਿਰ ਮੈਂ ਤਾਂ ਆਪਦੀ ਘਰ ਵਾਲੀ ਦੀ ਮੰਨੂੰਗਾ।
ਹੋ ਕਿਤੇ ਪਿਓ ਪੁੱਤ ਨੂੰ ਮਾਰੀ ਜਾਂਦਾ, ਪੁੱਤ ਪਿਓ ਨੂੰ ਮਾਰੇ। ਹਾਏ ਦੁਨੀਆ ਤੇਰੀ ਤੇ ਬਾਬਾ ਨਾਨਕਾ ਦਿਨ ਆ ਗਏ ਕਿਉਂ ਮਾੜੇ। ਹਾਏ ਦੁਨੀਆ ਤੇਰੀ ਤੇ ਬਾਬਾ ਨਾਨਕਾ ਦਿਨ ਆ ਗਏ ਕਿਉਂ ਮਾੜੇ। ਕਲਯੁਗ ਦੇ ਵਿੱਚ ਬੰਦਾ ਬੰਦੇ ਦਾ ਖੂਨ ਹੀ ਪੀ ਜਾਂਦਾ। ਹਾਏ ਸਮਝ ਨਹੀਂ ਆਉਂਦੀ ਦੁਨੀਆ ਤੇ ਬਾਬਾ ਚੱਲੀ ਕੀ ਜਾਂਦਾ। ਹਾਏ ਸਮਝ ਨਹੀਂ ਆਉਂਦੀ ਦੁਨੀਆ ਤੇ ਬਾਬਾ ਚੱਲੀ ਕੀ ਜਾਂਦਾ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਅ, ਮਤਲਬ ਆਪਣੇ ਘਰ ਵਾਲੀ ਦੇ ਪਿੱਛੇ ਲੱਗ ਕੇ ਆਪਣੇ ਪਿਓ ਨੂੰ ਘਰੋਂ ਕੱਢ ਦਿੰਦੇ ਆ, ਉਹਨਾਂ ਦੀ ਕਦਰ।